ਅੰਮ੍ਰਿਤਸਰ 'ਚ ਲੁੱਟ ਦੀ ਵੱਡੀ ਵਾਰਤਾਤ ਸਾਹਮਣੇ ਆਈ ਹੈ ਜੋ ਪੂਰੀ ਤਰ੍ਹਾਂ ਫਿਲਮੀ ਸਟਾਈਲ 'ਚ ਹੋਈ ਅੰਮ੍ਰਿਤਸਰ ਦੇ ਇੱਕ ਸੈਲਰ 'ਚੋਂ ਤਕਰੀਬਨ 2 ਕਰੋੜ ਤੋਂ ਵੱਧ ਦੀ ਲੁੱਟ ਕਰਕੇ ਲੁਟੇਰੇ ਫਰਾਰ ਹੋ ਗਏ ਇਹ ਕੋਈ ਲੁੱਟ ਪੈਸਿਆਂ ਦੀ ਨਹੀਂ ਸਗੋ ਡਰਾਈ ਫਰੂਟ ਦੀ ਹੋਈ ਜਿਸ 'ਚ ਲੱਖਾਂ ਦੇ ਬਦਾਮ ਲੱਖਾਂ ਦੀ ਸੋਕੀ ਲੱਖਾਂ ਦੀ ਅੰਜੀਰ ਤੇ ਲੱਖਾਂ ਦਾ ਹੋਰ ਕਾਜੂ ਤੇ ਹੋਰ ਡਰਾਈ ਫਰੂਟ ਚੋਰੀ ਕਰਕੇ ਲੈ ਗਏ ਜਾਣਕਾਰੀ ਮੁਤਾਬਕ ਤਕਰੀਬਨ 35 ਤੋਂ 40 ਬੰਦੇ ਦੋ ਟਰੱਕ ਲੈ ਕੇ ਸੈਲਰ ਚ ਪਹੁੰਚੇ ਤੇ ਸੈਲਰ ਦੇ ਵਿੱਚ ਰਹਿ ਰਹੇ ਜਾਂ ਰਾਖੀ ਕਰ ਰਹੇ ਸੱਤ ਬੰਦਿਆਂ ਨੂੰ ਉਹਨਾਂ ਨੇ ਬੰਦਕ ਬਣਾ ਲਿਆ ਤੇ ਸਵੇਰੇ 3 ਵਜੇ ਤੱਕ ਸਾਰੇ ਟਰੱਕ ਭਰ ਕੇ ਫਰਾਰ ਹੋ ਗਏ ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਤਕਰੀਬਨ 2 ਕਰੋੜ ਦਾ ਡ్రਾਈ ਫਰੂਟ ਇਕੱਠਾ ਕਰਕੇ ਲੁੱਟ ਕੇ ਜਾ ਚੁੱਕੇ ਨੇ ਰਾਤ ਮਾ ਜੀ ਜੀ ਕਿੱਥੇ ਕੰਮ ਕਰਦੇ ਹੋ ਇੱਕ ਇੱਕ ਕੋਰਸਟੋਰ ਚ ਕਿਹਨੇ ਚੀਜ਼ ਤੋਂ ਕੰਮ ਕਰਦੇ ਹੋ 8-10 ਸਾਲੋਂ ਜੀ ਤੇ ਕੀ ਘਟਣਾ ਵਾਪਰੀ ਰਾਤੀ ਲਾਤੀ ਜੀ 2 1:30 ਵਜੇ ਦੇ ਵਿੱਚ ਵਿੱਚ 2 ਵਜੇ ਦੇ ਵਿੱਚ ਬੰਦੇ ਆਏ ਹੂੰ ਤੇ ਠਾਰ ਨਾਲ ਕੋਲ ਤੇ ਉਹਨਾਂ ਨਾਲ ਕੇ ਮਾਰਨ ਦੀ ਕੀਤੀ ਆ ਕਿ ਨੇ ਉਸੇ ਤੇ ਰੱਖ ਲੈ ਕੇ ਨੇ ਕਿਤੇ ਰੱਖ ਲੈ ਕੇ ਤੇ ਬੰਦ ਦਾ ਸਾਨੂੰ ਸਾਰਿਆਂ ਨੂੰ ਖਿਆਲ ਸਤਾ ਜਾਣੇ ਸੀ 6 ਸਤਾ ਨਹੀਂ ਹਾਂ 6 ਸਤਾ ਜਣੇ ਤੇ ਬੰਦ ਕਮਰੇ ਚ ਤੁਸੀਂ ਨਾ ਇੱਥੇ ਆ ਜੀ ਉਹ ਬੰਦੇ ਚ ਹਾਂ ਜੀ ਸਾਨੂੰ ਉਹ ਕਮਰੇ ਚ ਬੰਦੇ ਕੱਤੇ ਆ ਹੂੰ ਤੇ ਆਏ ਕਿਸ ਚੀਜ਼ ਦੇ ਉੱਪਰ ਆਈ ਕਰ ਦਿੱਤੇ ਆਏ ਜੇ ਪਹਿਲੋਂ ਤੇ ਉਤਰਾ ਹੀ ਆਇਆ ਪੌੜੀ ਲੱਗੀ ਪਿੱਛੇ ਤੇ ਫੇਰ ਉਹ ਗੱਡੀ ਤੇ ਵੀ ਆਈ ਹਾਂ ਕਿੰਨਾ ਮਟੀਰੀਅਲ ਲੈ ਕੇ ਚੁੱਕੇ ਸੀ ਬੜਾ ਲੈ ਗਿਆ ਜੀ ਬਹੁਤ ਜੰਮ ਤੇ ਜੇ ਸੀਸੀਟੀਵੀ ਕੈਮਰੇ ਲੱਗੇ ਸੀ ਤੇ ਹਾਂਜੀ ਲੱਗੇ ਉਹ ਵੀ ਚੁੱਕੇ ਲੱਗੇ ਸੀਸੀਟੀਵੀ ਕੈਮਰੇ ਹਾਂਜੀ ਉਹ ਕੈਮਰੇ ਮਾਰੇ ਮੋੜਿਆ ਤੇ ਨਹੀਂ ਮਾਰਿਆ ਜੀ ਮਨੂੰ ਮਾਰਿਆ ਬੰਦੇ ਨੇ ਤੇ ਮਹਿੰਗਾ ਸਮਾਰਕਟਾ ਕਰਾ ਕਾਜੂ ਜੀ ਸਭ ਤੋਂ ਜਿਹੜਾ ਮਿਲਦਾ ਹਾਂਜੀ ਕਾਲੀ ਮਿਰਚ ਹੋ ਗਈ ਸਮਾ ਸਮਾ ਕਿੰਨੇ ਵਜੇ ਦਾ ਸੀ ਸਮਾਗਾ ਸੀ 1:30 ਤੋਂ 2 ਤੋਂ 1:30 ਵਜੇ ਤੱਕ ਕਿੰਨੇ ਵਜੇ ਤੱਕ ਉਹ ਇੱਥੇ ਰਹੇ ਉਹ ਬੈ ਜੀ ਦਾ ਬਾਬਾ ਬੋਲੇ 4 ਵਜੇ ਹਾਂਜੀ ਤੇ ਫਿਰ ਆਰ ਵੀ ਰੱਖ ਲਈ ਹਾਂਜੀ ਉਹ ਸਹੀ ਮੌਕੇ ਤੇ ਹਾਂਜੀ ਉਹ ਸਹੀ ਮੌਕੇ ਪੁਲਿਸ ਸੇਰੇ ਸਾਨੂੰ ਜਿਹੜੇ ਅਸੀਂ ਖੁੱਲੇ ਆ ਨਾ ਉਹ ਵੇਖੋ ਤੇ ਫਿਰ ਅਸੀਂ ਫੋਨ ਕੀਤਾ ਸਰਦਾਰ ਨੂੰ ਫੇਰ ਆਏ ਉਹ ਕਹਿੰਦਾ ਜੀ ਫੋਨ ਵੀ ਢੱਡੇ ਰੱਖ ਲਈ ਸੀ ਉਹਨਾਂ ਨੇ ਸਾਰੇ ਫੋਨ ਹੁਣ ਪਹਿਲਾਂ ਖੋਲੇ ਜੀ ਸ਼ਾਇਦ 7 ਕਿੰਨੇ ਜਣੇ ਦੱਸਿਆ ਜੀ 7 ਜਣੇ ਉਹ ਕਿੰਨੇ ਵਾਲੇ ਸੀ ਉਹ ਤੇ 35 40 ਜਣੇ ਹੁੰਦੇ ਕੰਦਾ ਟੱਪ ਕੇ ਆਏ ਸੀ ਕੋੜੀ ਹਾਂਜੀ ਹਾਂਜੀ ਤਾਂ ਫਿਰ ਕਹਿੰਦੇ ਉੱਤੋਂ ਬਾਬੂ ਆ ਵੀ ਥੋੜਾ ਜਿਹਾ ਹਾਂਜੀ ਸਭ ਖੋਲੇ ਉਹਨਾਂ ਹੀ ਖੋਲੇ ਕਿਸੇ ਨੇ ਸਾਡੇ ਬੰਦੇ ਨਹੀਂ ਆਪਣਾ ਨਾਮ ਦੱਸ ਕਿੱਥੇ ਸਟੋਰ ਹੈ ਤੁਹਾਡਾ ਜੀ ਮੇਰਾ ਨਾਮ ਹੈ ਹੈਪੀ ਰੋਡ ਆ ਇਹ ਸਟੋਰ ਹੈ ਇੱਕ ਇੱਕ ਕੋਰਸਟੋਰ ਚਭਾਰ ਰੋਡ ਇੱਬਰਤ ਕੀ ਗੱਲ ਹੋਈ ਹੈ ਜੀ ਅ ਰਾਤੀ ਕੋਈ 1.5 ਵਜੇ ਬੰਦੇ ਆਏ ਆ ਇੱਥੇ 35 ਤੋਂ 40 ਬੰਦੇ ਤੱਕ ਜਿਨ੍ਹਾਂ ਕੋਲ ਮਤਲਬ 5-7 ਬੰਦਿਆਂ ਕੋਲ ਹਥਿਆਰ ਸੀ ਤੇ ਉਹਨਾਂ ਨੇ ਬੰਦਿਆਂ ਨੂੰ ਬੱਦੀ ਬਣਾਇਆ ਤੇ ਗੱਡੀ ਇੱਕ ਟਰੱਕ ਤੇ ਇੱਕ ਅਬਿੰਦਰਾ ਲੋਡ ਕਰਕੇ ਤੁਲਾ ਹੈ ਐ ਸਾਨੂੰ 4:21 ਮਿੰਟ ਤੇ ਬਾਹਰ ਕੈਮਰਿਆਂ ਤੋਂ ਪਤਾ ਲੱਗਾ ਕਿ ਉਹ ਟਰੱਕ ਨਿਕਲਿਆ ਅਸੀਂ ਸਾਨੂੰ 4:40 ਦੇ ਬੰਦਿਆਂ ਦੇ ਅੰਦਰੋਂ ਆਪਣੇ ਜਿਹੜੇ ਬੰਦੀ ਬੰਨੇ ਸੀ ਉਹਨਾਂ ਨੇ ਬੂਏ ਵਾਲੇ ਤੋੜ ਕੇ ਬਾਹਰ ਆਏ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਅਸੀਂ 4:40 ਤੇ 45 ਦੇ ਇੱਥੇ ਪਹੁੰਚ ਗਏ ਸੀ ਬੰਦੇ 35 ਤੋਂ 40 ਤੱਕ ਰਹੇ ਸੀ ਕੀ ਕੀ ਚੋਰੀ ਹੋਇਆ ਚੋਰੀ ਦੇਖੋ ਹੀ ਐਸਟੀਮੇਟ ਲੱਗਦਾ ਪਿਆ तकरीबन ਕੋਈ 1.5 ਤੋਂ ਲਾਗੇ 2 ਕਰੋੜ ਤੱਕ ਨੁਕਸਾਨ ਹੋਗਾ ਕਿਹੜੇ ਕਿਹੜੇ ਮਹਿੰਗੇ ਪਦਾਰਥ ਹੈ ਜਿਹੜੇ ਚੋਰੀ ਹੋਏ ਮਹਿੰਗੇ ਵਪਾਰ ਸਾਰੇ ਹੈ ਜੀ ਇੱਥੇ ਸਸਤਾ ਵਪਾਰ ਕੋਈ ਨਹੀਂਗਾ ਹੂੰ ਕਿਉਂ ਕਾਜੂ ਹੈ ਤੇ ਉਹ ਵੀ ਮਹੰਗਾ ਹੈ ਅੰਜੀਰ ਹੈ ਉਹ ਵੀ ਮਹਿੰਗੀ ਹੈ ਤੇ ਮੈਂ ਕਿਸੇ ਦਾ ਮਤਲਬ ਰੇਟ ਨਹੀਂ ਦੱਸ ਸਕਦਾ ਕੋਈ ਸਾਨੂੰ ਮਤਲਬ ਨਾ ਰੇਟ ਪਾਰਟੀਆਂ ਨੂੰ ਪਤਾ ਹੁੰਦਾ ਹੂੰ ਮਤਲਬ तकरीबन तकरीबन ਇੰਨਾ ਨੁਕਸਾਨ ਦਾ ਹੋਗਾ ਹੀ ਕਿੰਨੇ ਵਜੇ ਇਸ ਤੋਂ ਬਾਅਦ ਹੋ ਸਕਦਾ ਘਟਦੀ ਕਿ ਕਿੰਨੇ ਵਜੇ ਦਾ ਸਮਾਂ ਦੱਸਿਆ ਜਰਾ ਤੁਹਾਡੇ ਬੰਦੇ ਇੱਥੇ ਕਿੰਨੇ ਜਣੇ ਹੁੰਦੇ ਸੀ ਬੰਦੇ 7:30 ਤੱਕ ਗਏ ਜੀ ਤੇ ਉਹ ਹਥਿਆਰਾਂ ਦੇ ਨਾਲ ਆਏ ਸੀ ਉਹ ਹਥਿਆਰਾਂ ਦੇ ਨਾਲ ਆਏ ਸੀ 5 ਬੰਦੇ ਉਹ ਹਥਿਆਰ ਰਗਾ ਸੀ ਤੇ ਬਾਕੀ ਬੰਦਿਆਂ ਕੋਲ ਮਤਲਬ ਉਹਨਾਂ ਦੇ ਹਥਿਆਰ ਨਹੀਂ ਸੀ ਚਾਰ ਹੋਏਗਾ 5 ਬੰਦਿਆਂ ਉਹ ਤਾਂ ਉਹਨਾਂ ਨੇ ਵੇਖਿਆ ਪੂਰਾ ਬੰਦੀ ਬਣਾ ਲਏ ਤੁਹਾਡੇ ਬੰਦੇ ਹਾਂਜੀ ਬੰਦੇ ਬਣਾ ਕਿੰਨੇ ਵੇਲੇ ਟਾਈਮ 'ਚ ਬੰਦੀ ਬਣਾਇਆ 1:30 ਵਜੇ ਅੰਦਰ ਆਏ ਜੀ ਪਰ ਇਹ 4 ਵਜੇ ਤੇ ਤਰੀਬ ਗਏ ਉਹ ਲੱਗਦਾ ਇੱਕ ਵੱਡਾ ਘਾਟਾ ਪੈ ਗਿਆ ਜੀ ਹਾਂ ਜੀ ਇੱਥੇ ਬਹੁਤ ਵੱਡਾ ਘਾਟਾ ਹੈ ਜੀ ਵਪਾਰੀਆਂ ਦਾ ਮਾਲ ਇੰਦਰ ਵਪਾਰੀਆਂ ਦਾ ਮਾਲ ਹੁੰਦਾ ਵਪਾਰੀ ਸੰਭੇਜਦੇ ਆ ਅਸੀਂ ਰੈਂਟ ਤੇ ਉਹਨਾਂ ਦਾ ਮਾਲ ਰੱਖਨੇ ਆ ਤੇ ਇਸ ਟਾਈਮ ਸਾਨੂੰ ਵੀ ਮਤਲਬ ਵਪਾਰੀ ਵੀ ਸਾਥ ਦੇ ਰਹੇ ਬੜਾ ਉਹ ਵੀ ਲੱਗੇ ਆ ਕਿ ਕਹਿੰਦੇ ਛੇਤੀ ਜੋ ਛੇਤੀ ਫੜੇ ਜਾਣਗੇ ਅਸੀਂ ਮੌਕੇ ਤੇ ਪਹੁੰਚੀ ਪੁਲਿਸ ਆ ਹਾਂ ਪੁਲਿਸ ਗਏ ਪੁਲਿਸ ਕਮਿਸ਼ਨ ਸਾਹਿਬ ਨੂੰ ਗਏ ਹੈ ਸੀਸੀਟੀਵੀ ਸਾਹਮਣੇ ਆਈ ਸੀਸੀਟੀਵੀ ਕਿਆ ਤੁਹਾਨੂੰ ਇੱਕ ਫੋਟੋ ਭੇਜੀ ਹੈ ਕਲਿੱਪ ਗੱਡੀਆਂ ਜਦੋਂ ਬਾਹਰ ਨਿਕਲੀਆਂ ਚੱਕੀ ਤੇ ਕੀ ਮੰਗ ਕਰਦੇ ਹੋ ਤੁਸੀਂ ਮੰਗ ਕਰਨੇ ਜਲਦੀ ਜਲਦੀ ਚੋਰ ਫੜੇ ਜਾਣ ਤੇ ਦੇਖੋ ਮੈਂ ਦਾ ਹੁਕ ਮੰਗ ਰਾਂ ਸਾਡਾ ਲੋਕਾਂ ਦਾ ਮਾਲ ਜਿਹੜਾ ਸਸਤੀ ਹੋਏ ਤੇ ਅਜਿਹਾ ਕਿ ਲੋਕ ਟੜੇ ਤੇ ਵਿਸ਼ਵਾਸ ਕਰਕੇ ਇੰਨਾ ਮਾਲ ਰੱਖਦੇ ਨੇ ਲੋਕੀ ਵਿਸ਼ਵਾਸ ਕਰਦੇ ਆ ਲੋਕੀ ਹਰਦੇ ਵਿਸ਼ਵਾਸ ਕਰਦੇ ਆ ਤੇ ਇੰਨਾ ਮਾਲ ਰੱਖਦੇ ਆ ਤੇ ਬਾਕੀ ਸਾਡਾ ਵੀ ਹੁਣ ਜੇ ਗਵਰਨਮੈਂਟ ਚਾਵੇ ਤੇ ਸਾਥ ਦਵੇ ਇਸੇ ਵਿਸ਼ਵਾਸ ਨੂੰ ਪੂਰਾ ਕੰਪਲੀਟ ਹੀ ਰਵੇ ਸਾਰੀ ਉਮਰ ਠੀਕ ਹੈ ਤਾਂ ਉਧਰ ਹੀ ਪੁਲਿਸ ਨੇ ਜਾਣਕਾਰੀ ਦਿੰਦਿਆ ਹੋਇਆ ਜਾਂਚ ਦੀ ਗੱਲ ਆਖੀ ਹੈ ਆਪਣੇ ਬਰੇਦਸ ਕੇ ਸਭ ਤੋਂ ਪਹਿਲੇ ਮੈਂ ਸਚੂ ਚਾਟੀਵੰਦ ਕੀ ਸਰ ਮਾਮਲਾ ਕੀ ਹੋਇਆ ਕਿ ਕਿਤੇ ਸਟੋਰ ਹੈਗਾ ਕਿ ਕਿੰਨੇ ਜੀ ਇੱਥੇ ਬਨਕੜਾ ਇੱਕ ਕੋਡ ਸਟੋਰ ਆ ਉੱਥੇ ਆਏ ਮੌਕਾ ਵੇਖਿਆ ਵਾ ਤਸਦੀਕ ਕੀਤਾ ਜਾ ਰਿਹਾ ਤੇ ਕੋਲ ਸਟੋਰ ਤੇ ਕੁਝ ਕਾਜੂ ਕਾਜੂ ਜਿਵੇਂ ਅੰजीर ਐ ਉਹਦੀ ਵੈਰਾਈਟੀਆਂ ਕੁਝ ਨਾ ਉਹ ਅਨੁਪਛਾਤੇ ਵੀ ਬ੍ਰੈਂਡ ਆ ਇਹ ਪੇ ਲੈ ਕੇ ਆਇਆ ਇੱਥੇ ਤੇ ਉਸ ਮੁਤੱਲਬ ਕਿڑی ਆ ਤਸਦੀਕ ਕਰਕੇ ਕਾਰਵਾਈ ਕੀਤੀ ਤੇ ਤਸਦੀਕ ਵੀ ਕੋਈ ਸਾਹਮਣੇ ਨਹੀਂ ਸਰ ਚੈੱਕ ਕਰ ਰਹੇ ਆ ਜੀ ਚੈੱਕ ਕਰਕੇ ਚੈੱਕ ਕਰਕੇ ਜੋ ਵੀ ਹੋਊਗਾ ਅਪਡੇਟ ਕੀਤੀ ਚਲੂਗੀ ਤੇ ਕਿਨੇ ਬੰਦੇ ਦੱਸੇ ਜਾ ਰਹੇ ਕੋਈ ਮਾਲਕ ਮਕਾਨ ਮਾਲਕ ਦੱਸਿਆ ਸਟੋਰ ਨੂੰ ਉਹ ਇਹ ਤਸਦੀਕ ਕਰ ਰਹੇ ਪੁਸ਼ਕਿਸ਼ ਕਰ ਰਹੇ ਉਹਨਾਂ ਕੋਲ ਮਾਲਕ ਦੱਸ ਲਿਆ ਹਾਂ ਹਾਂ ਦੀ ਮਾਮਲਾ ਦਰਜ ਕਰਕੇ ਤਫਤੀਸ਼ ਸਟਾਰਟ ਕਰ ਤਾ ਪੰਜਾਬ ਚ ਲਗਾਤਾਰ ਕਾਨੂੰਨ ਵਿਵਸਥਾ ਦਾ ਜਲੂਸ ਨਿਕਲਦਾ ਜਾ ਰਿਹਾ ਹੈ ਲੁੱਟਾਂ ਕੋਹਾਂ ਕਤਲ ਆਮ ਵੇਖਣ ਨੂੰ ਮਿਲ ਰਹੇ ਨੇ ਇਹਨਾਂ ਹੀ ਨਹੀਂ ਸ਼ਰੇਆਮ ਗੋਲੀਆਂ ਮਾਰ ਕੇ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ ਪਰ ਪੁਲਿਸ ਇਹਨਾਂ ਸਾਰਿਆਂ ਸਾਹਮਣੇ ਲਾਚਾਰ ਨਜ਼ਰ ਆ ਰਹੀ ਹੈ ਤੇ ਰੰਗਲਾ ਪੰਜਾਬ ਤਾਂ ਨਹੀਂ ਲੁੱਟਖੋ ਅਤੇ ਕਤਲ ਵਾਲਾ ਪੰਜਾਬ ਦਿਖਾਈ ਦੇ ਰਿਹਾ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਅੰਮ੍ਰਿਤਸਰ ਤੋਂ ਅਮਿਤ ਸ਼ਰਮਾ ਦੀ ਰਿਪੋਰਟ